ਇਹਦੀ ਮੂੰਹ ਬੋਲੀ ਹੈ ਜਿਹੜੀ ਬਾਹਲੀ ਮਿੱਠੀ ਹੈ।
ਬਹੁਤ ਜ਼ਿਆਦਾ ਮਿੱਠੀ ਆ ਪ੍ਰੇਮੀ ਦੀ।
ਕਈ ਵਪਾਰੀਆਂ ਤੋਂ ਸੁਣ ਲਿਆ ਮੈਂ, ਇਹਨੇ ਪ੍ਰੇਮ ਦੀਆਂ ਡੋਰੀਆਂ ਪਾ ਕੇ ਰੱਬ ਵੀ ਬਸ ਚ ਕਰ ਰੱਖਿਆ।
ਹਾਂ ਹਾਂ
ਤੜਕੀ ਬਾਬੇ ਨਹੀਂ ਬੋਲ ਦਿੰਦੇ, ਭਗਤਾਂ ਨੇ ਬਸ ਕੀਤਾ ਪਾ ਕੇ ਪ੍ਰੇਮ ਡੋਰੀਆਂ। ਮਿੱਠੀ ਸਿੰਗੀ ਲਾਉਂਦਾ ਤਾਂ ਹੀ ਤੈਨੂੰ ਤੇ ਮੈਨੂੰ ਫਸਾਉਂਦਾ।
ਹੂੰ
ਪਿਛਾ ਹੋ ਨਾ ਦੇ ਯਾਰ, ਲੈ ਜਾ, ਲੈ ਫੜ, ਲੈ ਜਾ ਨਿਕਲ ਕੇ ਪਰੇ।
ਲੈ ਅਸੀਂ ਚਲੀ ਵਗ ਅਸੀਂ ਵਗ ਗਏ ਫਿਰ।
ਪ੍ਰੇਮੀ ਦੇ ਕੀ ਨੋਟਾਂ ਵਾਲੀ ਮਸ਼ੀਨ ਲੱਗੀ ਹੋਈ ਹੈ।
ਹੂੰ
ਕੁੱਤੇ ਦੇ ਕਾਲਾ ਘੱਗਰਾ ਪਾ ਕੇ ਕੁੱਤਾ ਵੇਚ ਦਾਂਗੇ ਅਸੀਂ।
ਹਾਂ, ਅਸੀਂ ਇਹੋ ਜਿਹੇ ਬੰਦੇ ਆ, ਆ ਪੈਸੇ
ਅਸੀਂ ਇਹੋ ਜਿਹੇ ਬੰਦੇ ਆ। ਮੁੰਡਾ ਨਹੀਂ ਦਿਲ ਦਾ ਮਾੜਾ, ਇਹਨੇ ਲਾਤਾ ਅੱਜ ਸੌਲੀ ਦੇ ਵਿੱਚ ਖਾੜਾ।
ਚੱਲ ਲਿਖਾਈ ਕਰਾ
ਆੜਾ।
ਉਹ ਕਿੰਨੇ ਦੀ ਵੇਚਣੀ ਆ?
ਲੈ ਜਾਓ ਜਿੰਨੀ ਦੀ ਹੈਗੀ ਦੱਸ ਦੋ।
ਉਹਨੂੰ ਵੀ ਨਹੀਂ ਪਤਾ, ਤੈਨੂੰ ਵੀ ਨਹੀਂ ਪਤਾ, ਟੋਬੇ ਡਾਂਗਾ ਮਾਰੀ ਜਾ ਘੰਟੇ ਤੋਂ।
ਇਹ ਤੈਨੂੰ ਪਤਾ, ਤੂੰ ਦੱਸ ਦੇ ਬਸ। ਰੱਬ ਲੱਗ ਦੀ ਗੱਲ ਕਰਦੇ।
ਕਿਉਂ ਪ੍ਰੇਮੀਆਂ ਕਰਦੀ ਐ ਕੁਛ?
ਲੈ ਇੱਥੇ
ਥੰਬੀ ਤੋਂ ਆ ਬਰੇਤੀ ਆਦੀ ਨਹੀਂ ਮੈਂ
ਨਹੀਂ ਨਹੀਂ, ਝੁੱਗਾ ਮੇਚ ਆਉਣਾ ਫਿਰ।
ਫੇਰ ਨਹੀਂ ਮੈਚ ਆਉਂਦਾ, ਫਿਰ ਤਾਂ ਖੁੱਲਾ ਹੀ ਹੈ।
ਠੀਕ ਆ, ਪੈਸੇ ਗਿਣੇ।
ਨਹੀਂ ਨਹੀਂ, ਤੇਰੀਆਂ ਗੱਲਾਂ ਨਾਲ ਗੱਲ ਨਹੀਂ ਨਾ ਚੱਲਦੀ।
ਜਿਆਦਾ ਫਿੱਟ ਪਵਾ ਲਈ ਕਿਆ ਕੰਮ ਜੀ ਹੁਣ।
ਉਹਨਾਂ ਨੂੰ ਵੀ ਮਨਾਵਾਂਗੇ, ਤੂੰ ਵੀ ਸਾਡੇ ਤੇ ਵਿਸ਼ਵਾਸ ਰੱਖ।
ਢਿੱਲਾ ਨਾ ਛੱਡ ਹੁਣ।
ਹੈ ਲਓ ਜੀ, ਲਓ, ਤੂੰ ਵੀ ਸਾਡੇ ਤੇ ਵਿਸ਼ਵਾਸ ਰੱਖ,
ਇਹ ਚੱਲਾ ਵੀ ਵਕੀਲ, ਚੱਲਾ ਵੀ ਵਕੀਲ ਵਿੱਚ ਹੈ।
ਹਾਂ, ਕਮਰਾ ਮੇ ਹੋਊ। ਹਾਂ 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 ਹਾਂ।
ਹੈਨਾ? ਇੱਥੇ ਇੱਥੇ ਮੈਂ ਚੜੂਗਾ।
ਸਹੀ।
ਸਾਨੂੰ ਪਤਾ ਹੁੰਦਾ ਸੌਦੇ ਦਾ ਵੀ ਕਿੱਥੇ ਵਿਕਣਾ ਇਹ ਸੌਦਾ।
ਇਹਨੂੰ ਫਾਰਮਾ ਬੜ ਰੱਖੂ ਫੜ ਕੇ ਬਸ ਵਧੀਆ।
ਨਹੀਂ, ਸੌਦਾ ਮਾੜਾ ਨਹੀਂ, ਅਗਲੇ ਦੇ ਡੰਗਰ ਨੂੰ ਕਿਉਂ ਨਿੰਦੀਏ ਅਸੀਂ? ਉਹ ਗਰੀਬ ਆਦਮੀ, ਅਸੀਂ ਬੇਇੱਜ਼ਤੀ ਥੋੜੀ ਕਰਨੀ ਅਗਲੇ ਦੇ ਪਸ਼ੂ ਦੀ। ਲਵੇ ਨਾ ਲਵੇ ਅਗਲਾ, ਵੇਚੇ ਨਾ ਵੇਚੇ, ਕਿਸੇ
ਹਾਂ ਹਾਂ,
ਇਹਨੂੰ ਕਹਾ ਲੈ ਚ ਕਰ,
ਦੇ ਪਸ਼ੂ ਦੀ ਬੇਇੱਜ਼ਤੀ ਨਹੀਂ ਕਰਨੀ।
ਸਹੀ ਗੱਲ ਹੈ, ਸਹੀ ਗੱਲ।
ਕਿਉਂ ਜੀ?
ਇਹ ਮਾੜਾ ਹੁੰਦਾ ਕੰਮ।
ਮਾੜਾ ਅਗਲਾ, ਅਗਲੇ ਦੀ ਕਦਰ ਮਾਰਨੀ ਹੈ। ਸਾਡਾ ਕਿਹੜਾ ਉਹ ਦੋਖੀ ਹੈ ਵਿਚਾਰਾ।
ਇਧਰ
ਤੇਰੇ ਲਈ ਬਣਾ ਦਾਂਗੇ ਅਸੀਂ ਇਹਨਾਂ ਦੇ ਬੱਤੀਆਂ ਦੇ 33 ਧਰਮ ਨਾਲੇ। ਮਾਲ ਤੇਰਾ ਵਿਕਦਾ ਹੈ।
ਕੱਲ ਇਹਨੇ ਕੱਲ ਇਹਦੇ ਪੱਠਾ
ਹਾਂ, ਮਾਲ ਵਿਕਦਾ ਭਰੇ ਦਾ।
ਨੌ ਚੱਲਦਾ, ਪ੍ਰੇਮੀ ਨੇ ਪਾ ਲੀਆਂ ਪ੍ਰੇਮ ਡੋਰੀਆਂ,
ਵੇਚਿਆ ਕਰ
ਹਾਂ, ਮਾਰਦਾ ਹੈ।
ਨਹੀਂ, ਨਾਲ ਚੱਲਦਾ ਬੰਦੇ ਦਾ।
ਨੌ ਚੱਲਦਾ ਨਾ।
ਬੋਲੋ ਉਹਦੇ ਤੁੰਗਾ ਹੀ ਵੇਚਿਆ ਆ, ਤੂੰ ਦੋ ਤੁੰਗਾ ਵੀ ਵੇਚਿਆ
ਬਾਕੀ ਪੈਸੇ ਵੀ ਵਧੀਆ ਲਾਉਂਦਾ ਹੈ, ਪੈਸੇ ਫੁੱਲ ਲਾਉਂਦਾ ਹੈ।
ਓਏ ਨੌ ਦੀ ਗੱਲ ਨਹੀਂ, ਇਹ ਗੱਲ ਮੈਂ ਤੈਨੂੰ ਦੱਸਾਂ ਬਾਈ ਕਸੀਏ ਨੂੰ।
ਹਾਂ, ਗੱਲ ਤਾਂ ਪੈਸਿਆਂ ਦੀ ਹੈ।
ਆ ਪੇੜ ਹੈ,
ਹਾਂ ਜੀ, ਭੇੜ ਹੈ ਜੀ।
ਲੈ ਲਈ ਆ, ਲੈ ਲਈ।
ਇਹਦੇ ਕਿੰਨੇ ਪੈਸੇ ਨੇ?
ਉਹ
ਇਹਦੇ ਬਾਅਦ ਚੋਂ ਕਰਾਂਗੇ।
13,000 ਰੁਪਏ ਮੇਰੀ ਹੈ ਵੀ ਜੀ।
ਇਹਨੂੰ ਪਰਾਂ ਹੋਰ ਯਾਰ।
ਓਏ ਕਾਂ ਨੂੰ ਖੋਲ ਲੈ, ਮੈਂ ਟੈਟੇ ਕਰ ਦੂੰ ਇਹਨੂੰ।
ਇੱਥੇ ਟਾਈਟ ਕਰ ਦਿਓ ਤਾਂ।
ਚੱਕ,
ਚਲੋ ਮਾਰੋ ਪਟਾਕਾ ਬਾਈ, ਦੇਖਾਂ ਹੁਣ।
ਚੱਲ ਫੜ ਸਾਈ ਫੜ ਮੈਂ ਇਹਨੂੰ ਪ੍ਰੇਮੀ ਨੂੰ,
ਇਹ ਮੈਂ ਤੈਨੂੰ ਗੱਲ ਦੱਸਾਂ,
ਓਏ ਹਟ ਜਾ ਇੱਧਰ ਨੂੰ ਤੂੰ।
ਇੱਥੇ ਲਾ ਲੈ।
ਪ੍ਰੇਮੀ ਦਾ ਲਾ ਮੈਂ
ਨਹੀਂ ਨਾ, ਮੇਰੇ ਕਾਹਤੋਂ ਲਾਉਣਾ?
ਕਿਉਂ
ਇਹ ਜਿਹੜੇ ਲਾ ਲਾਵਾਂ ਪਾ ਲਾ ਪ੍ਰੇਮ ਡੋਰੀਆਂ।
ਨਹੀਂ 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 ਨਹੀਂ, ਬਸ।
ਲਾ ਲਾ ਲਾ, ਇਹ 'ਚ ਕੀ ਦਿੱਕਤ ਹੈ ਯਾਰ।
ਲਾ ਲਾ, ਇਹ ਹਾਂ, ਇਹ ਤਾਂ ਵੀਡੀਓ
ਬਿੱਗੂ ਦਾ ਪੱਠਾ ਗਈ ਪ੍ਰੇਮੀ ਦੇ ਬਾਰੇ ਚੋਂ।
ਇਹ ਗੱਲ ਮੈਂ ਤੈਨੂੰ ਦੱਸਾਂ, ਨੌ ਕਿਵੇਂ ਚੱਲਦੇ ਹੁੰਦੇ ਨੇ ਪਤਾ ਤੈਨੂੰ ਮਿੱਠੂਆ?
ਹੂੰ ਹੂੰ
ਤੈਨੂੰ ਤਾਂ ਪਤਾ ਹੈ। ਇਹ ਨੌ ਮਿੱਠੀ ਜ਼ਬਾਨ ਨੂੰ ਚੱਲਦੇ ਨੇ।
ਹਾਂ, ਮੈਂ ਮਿੱਠੀ ਬੋਲੀ ਬੋਲਦੇ ਨੇ।
ਜਿਹੜਾ ਕੋਈ ਕੜੱਤਣ ਨਾਲ ਵਪਾਰ ਕਰਦਾ, ਕਦੇ ਵਪਾਰ ਨਹੀਂ ਚੱਲਦੇ।
ਹਾਂ,
ਠੀਕ ਹੈ ਨਾ ਗੱਲ? ਇਹਦੀ ਮੂੰਹ ਬੋਲੀ ਹੈ ਜਿਹੜੀ ਬਾਹਲੀ ਮਿੱਠੀ ਹੈ।
ਬਹੁਤ ਜ਼ਿਆਦਾ ਮਿੱਠੀ ਆ ਪ੍ਰੇਮੀ ਦੀ।
ਕਈ ਵਪਾਰੀਆਂ ਤੋਂ ਸੁਣ ਲਿਆ ਮੈਂ, ਇਹ ਜਿਹੜਾ ਪ੍ਰੇਮੀ ਹੈ, ਇਹਨੇ ਪ੍ਰੇਮ ਦੀਆਂ ਡੋਰੀਆਂ ਪਾ ਕੇ ਰੱਬ ਵੀ ਬਸ ਚ ਕਰ ਰੱਖਿਆ।
ਐ ਵੀ ਅਲੱਗ ਦਾ ਪ੍ਰੇਮ। ਹਾਂ, ਆਇਆ ਕਹੇ ਆਇਆ ਤੇਰੇ ਡੋਰੀਆਂ ਹੋਰ ਪਾਈਏ।
100 ਦੀ ਲੋਕ ਨੇ
ਬਸ ਮੈਂ ਤਾਂ ਪਾਤੀਆਂ ਮੇਰੇ ਤਾਂ।
ਜਿਵੇਂ ਉਹ ਤੜਕੀ ਬਾਬੇ ਨਹੀਂ ਬੋਲਦੇ ਹੁੰਦੇ,
ਹੈਂ
ਕਿਹੜੀ ਦਬਾਉਣਾ ਉਹਨੇ
ਕਹਿੰਦਾ ਰੱਬ
ਆਹਾ
ਕਿਹੜੀ ਪਿਆਰੀ ਨੂੰ?
ਭਗਤਾਂ ਨੇ ਬਸ ਕੀਤਾ ਪਾ ਕੇ ਪ੍ਰੇਮ ਡੋਰੀਆਂ।
ਹਾਂ,
ਇਹਨੇ ਪ੍ਰੇਮ ਡੋਰੀਆਂ ਪਾ ਕੇ ਵਪਾਰੀ ਸਾਰੇ ਬਸ ਚ ਕਰ ਰੱਖੇ ਨੇ।
ਸਹੀ ਗੱਲ ਹੈ, ਸਹੀ ਗੱਲ ਹੈ।
ਕੀਲੇ ਇਹ ਪ੍ਰੇਮੀ ਦੀ ਮਿੱਠੀ ਜ਼ਬਾਨ, ਮਿੱਠੀ ਸਿੰਗੀ ਲਾਉਂਦਾ ਤਾਂ ਹੀ ਤੈਨੂੰ ਤੇ ਮੈਨੂੰ ਫਸਾਉਂਦਾ।
ਹਾਂ
ਕਿਉਂ ਕਾਲੇ ਸੌਦਾ ਕਰ ਕੇ ਚਲਾ ਦੇ ਰਾਜੂ ਮੈਂ
ਚਲ ਹੁਣ ਸੌਦਾ ਕਰੋ।
ਇਹਦੀ ਮਿੱਠੀ ਬੋਲੀ ਵਾਲੀ ਹੈ।
ਰਾਜੂ ਸੌਦੇ ਚਲਾ
ਹੁਣ ਆਪਾਂ ਰੁਪਈਏ ਲਾ ਦਈਏ ਪੂਰੇ ਪੱਟ ਦੇ। ਸਾਈ ਕਿਹੜੀ ਲਵੇ?
ਉਸੇ ਲਈ ਹੈ।
ਸਾਈ ਦਿਓ।
ਓਏ ਆ ਜਾ ਪਹਿਲਾਂ,
ਬਰੀ
ਹਾਂ ਹਾਂ, ਹੱਥ 'ਚ ਫੜ ਕੇ ਫਿਰ ਲੈ ਕੇ ਜਾਏ, ਪਰ ਉਹਨੂੰ ਉਹਦਾ
ਫਿਰ ਐਵੇਂ ਬਾਅਦ ਚੋਂ ਕਹਿੰਦੇ
ਹਾਂ ਜੂਆ ਇਹਦੇ ਥਣ ਤਾਂ ਦੇਖ ਲੈ,
ਫਾਇਦਾ ਨਹੀਂ ਹੁੰਦਾ।
ਦੋ ਹੀ ਨੇ
ਚੈੱਕ ਤਾਂ ਕਰ ਲੈ।
ਦੇਖ ਲੈ ਦੇਖ
ਸਾਰੇ
ਉਹ ਦੋ ਹੀ ਨੇ, ਦੋ ਹੀ ਨਹੀਂ ਖਾਂਦਾ।
ਹੈਂ ਸਾਈ ਦੇ।
ਕੱਢ ਕੇ ਉਹਨੂੰ ਫੜਾ ਦੇ ਕਰਾ 500 ਦਾ। ਇਹਦਾ ਗਈ ਖਾੜੇ ਚ ਨਾਂਗੀ।
ਅੱਛਾ
ਇਹਨਾਂ ਦਿਹਾੜੀ ਦਾ ਮਸਲਾ ਵਿਚਾਰਾਂ ਨੂੰ, ਦਿਹਾੜੀ ਬਣ ਜਾਂਦਾ ਯਾਰ ਦੇ ਦੇਣਗੇ।
ਪਰਚੀ ਉਹ ਦੇ ਦੇ ਯਾਰ,
ਬਸ ਦਿਹਾੜੀ ਗਲਤ ਆਹੀ ਆ।
ਹੈਂ
ਸੌਦਾ ਪਰਚੀ ਨਹੀਂ ਕਰ ਦਾਂਗੇ ਪਤਾ ਕਿਉਂ ਵੀ।
100 ਹੀ ਨਿਕਲਿਆ।
ਆ ਨੋੜ ਉਹ ਹੈ ਨੋੜ
ਹੈਂ ਉਹ ਨੋਟ ਖਾਂਦੀ ਆ ਬੱਕਰੀ।
ਆਹੀ ਫੜਾ ਦੇ ਪਰਚੀ ਸਾਈ ਓ ਆ।
ਮਾਰੋ ਜੀ ਪਟਾਕਾ ਦੇਖਾਂ,
ਲੈ ਵੀ ਕੀ ਲਾਇਆ ਮਿੱਠੂ ਨੇ?
12।
12 ਲੈ। 12 ਤਾਂ ਤੇਰੇ ਵੀ ਘੱਟ ਨਹੀਂ ਯਾਰ। ਲੈ ਵੀ ਛੋਟੇ ਭਾਈ ਇੱਕੇ ਲਾ ਦੇ, ਕਿੰਨੇ ਦੀ ਵੇਚਣੀ ਹੈ?
ਤੁਸੀਂ ਵੀ ਲੈਣ ਦੇਣ ਦੱਸ ਦੋ ਯਾਰ।
ਮੁੱਲ ਜੀ 25 ਕਰਿਆ ਦੀ 22 ਦੀ ਕਿਹਾ, 20,000 ਦੀ ਪੱਠ ਦੇ ਦਾਂਗੇ ਜੀ।
8
ਨਜਾਇਜ਼ ਆ ਤੇਰਾ ਅੜੀ ਓਏ।
ਦੇਖੋ ਹੁਣ ਤਾਂ ਇਹ ਨਜਾਇਜ਼
20,000 ਦੀ ਦੇ ਦੇ।
ਨਾ ਤਾਂ ਤੂੰ ਮੰਗੀ ਜਾ, ਚਾਹੇ 30,000 ਮੰਗੀ
ਨਹੀਂ, ਆਪਾਂ ਚਾਹੇ
ਨਾ
ਜਾ।
25 ਮੰਗ ਲਈਏ, 30
ਨਾ ਇਸ ਦੀ 20 ਦਾ ਵੇਚ ਲਈ
ਫਿਰ ਤਾਂ
ਮੰਗੀ ਲਈਏ, ਇਹਨਾਂ ਨੂੰ
ਬਾਈ,
ਅਸੀਂ ਪਕਾਈ ਨਹੀਂ ਕੁੱਟਦੇ ਜਾਂਦੇ ਆ, ਖਾੜਾ ਲੱਗਿਆ ਲਿਆ ਅਸੀਂ ਪਬਲਿਕ ਨੂੰ ਕਹਿੰਦੇ ਆ ਆਪਦੇ ਘਰ ਨੂੰ ਜਾਓ ਭਾਈ।
25,000।
20 ਦਾ ਵੇਚ ਲਈ।
ਐ ਗਲਤ ਗੱਲਾਂ ਨਾ ਕਰੋ।
ਮਾਰ ਦੇ ਪਟਾਕਾ ਤੂੰ।
ਕੋਈ ਨਾ ਕੋਈ
ਇਹਨੇ ਵੀ ਗਰੀਬ ਨੇ ਗਾਹਾਂ ਘਰੇ ਇਹਦੇ ਪੈਰੀਂ ਝਾਂਜਰਾਂ ਨਹੀਂ ਪਾਉਣੀਆਂ, ਰੋਟੀ ਨਾਲ ਰੋਟੀ ਬਣਾਉਣੀ ਇਹਨੇ,
ਹਾਂ, ਇਹਨੇ ਕਿਹੜਾ 1500 ਇਹਨੇ ਰੱਖਣਾ।
ਉਹ ਤਾਂ ਠੀਕ ਹੈ ਜੀ।
ਠੀਕ ਹੈ।
ਠੀਕ
ਇਹਨੇ ਵੀ ਗਰੀਬ ਆਦਮੀ ਨੇ ਟਾਈਮ ਕੱਢਣਾ ਉਹਦਾ। 2 ਰੁਪਏ ਕਿਰਾਇਆ ਵੀ ਪਊ, ਪਿੰਡ ਜਾਊਗੀ, ਅੱਜੇ ਕਿਹੜਾ ਵਿਕਣ ਲੱਗੀ ਹੈ, ਪਤਾ ਨਹੀਂ ਕਿਹੜੀ ਮੰਡੀ ਤੇ ਜਾ ਕੇ ਵਿਕੂਗੀ ਇਹ।
ਆਹੋ, ਉਹੀ ਤਾਂ ਗੱਲ ਹੈ ਜੀ।
ਹਿਸਾਬ ਚ ਆ ਜਾ।
ਹਾਂ ਸਾਹਿਬ ਤਾਂ ਹੁਣ ਤੁਸੀਂ ਕਰਨਾ ਹੈ।
13,000 ਦੀ ਵੇਚਦੀ ਹੈ, ਹੁਣ ਨਹੀਂ ਫਰਕ ਹੈਗਾ।
ਨਹੀਂ ਜੀ, ਬਹੁਤ ਜ਼ਿਆਦਾ ਫਰਕ ਨਹੀਂ ਫੇਰ ਨਹੀਂ।
ਹੈ ਹੁਣ ਤਾਂ ਨਹੀਂ ਕੋਈ ਫਰਕ ਬਈ।
ਮੈਂ ਵੱਧ ਲਾਈ ਜਾਂਦਾ ਬਈ।
ਨਹੀਂ ਫਰਕ ਨਹੀਂ ਹੈਗਾ।
ਨਹੀਂ ਫਿਰ ਬਣਨਾ ਨਹੀਂ ਜੀ ਫਿਰ।
ਭਾਅ ਬਾਜ਼ਾਰ ਵਿਕਦੀ ਹੈ ਇੱਧਰ ਕਰ, ਐਡੀ ਮੇਮ ਨਹੀਂ ਹੈਗੀ ਇਹ, ਐਡੀ ਮੇਮ ਨਹੀਂ ਹੈਗੀ ਇਹ, ਕੱਚੀ ਮੇਮ ਨਹੀਂ ਉਹ ਹੈ।
ਨਾਰੀ ਜੀ ਆ।
ਹਾਂ ਨਾਰੀ ਹੈ, ਸਿੰਗਾਂ ਤੋਂ ਮਾਰ ਖਾ ਰਹੀ ਹੈ।
ਉਹ ਤਾਂ ਤੁਹਾਡੇ ਸਾਹਮਣੇ ਹੀ, ਕਿਹੜਾ ਕੋਈ ਤੇ ਲੱਗਾ ਹੋਇਆ ਹੈ।
ਲਕੋ ਕੇ ਤਾਂ ਕਹਿ ਰੱਖੇਗਾ ਤੂੰ ਹੈ? ਦੇ ਦੇ ਹੋਰ ਇੱਕੋ ਹੀ ਪਰਾਂ ਹੋ ਪ੍ਰੇਮੀਆਂ ਸੁਣਨਾ ਮੇਰੇ ਕੰਨ।
ਨਹੀਂ ਜੀ ਬਸ।
ਤੂੰ ਇੱਧਰ ਆਓ ਫਿਰ ਵਗਿਆ ਇਹਦਾ ਤੇਰੇ ਬਾਗੀ ਉੱਥੇ ਯਾਰ ਕਾਊਂਟਰ ਯਾਰ
20 ਤੋਂ ਹਜ਼ਾਰ ਹੋਰ
ਨਾ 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 ਨਾ, ਕੱਚੀਆਂ ਗੋਲੀਆਂ ਨਾ ਖੇਡ।
ਕਿੱਥੇ ਕਹਿੰਦਾ ਮੈਨੂੰ ਪਤਾ ਲੱਗ ਕਿੱਥੇ ਕਹਿੰਦਾ।
ਕੱਚੀ ਜੇ ਪੱਕੀ ਗੋਲੀ ਤੂੰ ਖੇਡੇਂਗੇ ਜਦੇ ਕਹਿ ਦਾਂਗੇ।
ਮੈਂ ਸਮਝ ਗਿਆ, ਮੈਂ ਸਮਝ ਗਿਆ ਗੱਲ ਦੀ।
ਮਾਰ ਪੱਕਿਆ
ਪੱਕੀ ਗੋਲੀ ਮਾਰ ਦਿਆਂ, ਪੱਕੀ ਗੋਲੀ ਪੂਰੀ 14,000 ਦੀ ਦੇ ਲੈ ਫੜ।
ਪੱਕੀ ਗੋਲੀ ਹਾਂ ਮਾਰ ਦੇ। ਹਾਂ ਹਾਂ।
ਬਸ ਠੀਕ ਆ ਵਾੜੀ, ਹੁਣ
ਹਾਂ ਯਾਰ ਇੱਕ ਵਾਰੀ ਚ ਨਿਮੇੜਦਾ ਨੇ ਆ ਹੈ।
ਨਹੀਂ ਦੇਣੀ ਨਹੀਂ ਜੀ।
ਹੋ
ਨਹੀਂ, 17,000 ਦੀ ਪੱਠ ਦੇਣੀ ਹੈ ਕਹਾਂ ਨਾ ਚ।
ਤੇਰੇ ਦਿਮਾਗ ਨੂੰ ਕਿਉਂ ਕੁੱਤੇ ਖਾ ਗਏ?
ਉਹ ਦੇ ਦੇ ਭਟਕਾਂ ਬੋਲਾ ਹਾਂ ਯਾਰ।
17,000 ਦੀ ਪੱਠ ਦੇਣੀ ਹੈ ਜੀ।
ਇਹ ਥਣ ਤੂੰ ਇਹਨੂੰ ਮੈਂ ਕਰੂੰ ਲੋਟ ਕੁੱਟ ਕੇ।
ਬਸ ਇਹ ਘੱਟ ਨਹੀਂ ਦੇਣੀ।
ਹਾਂ ਇੱਧਰ ਕਰ, ਚੌੜਾ ਕਰ ਖਾੜਾ।
ਹਾਂ
ਏ
ਆ ਪਿਛਾ ਹੋ,
ਹਾਂ, 17 ਲਿਆ ਕੇ ਛੱਡੀ।
ਹੁਣ ਪੈਣਗੇ ਥਾਪੀਆਂ ਪੈਣਗੀਆਂ। ਪਿੱਛੇ
17 ਤੋਂ ਘੱਟ ਨਹੀਂ ਦੇਣੀ।
ਪਿਛਾ ਹੋ ਨਾ ਦੇ ਯਾਰ, ਲੈ ਜਾ ਲੈ ਫੜ,
ਹਾਂ
ਨਾ ਅਸੀਂ ਚਲੀ ਬਗਾਈਏ, ਅਸੀਂ ਬਾਗੀਏ ਫਿਰ ਆਏ ਕੋਲ ਆਈਏ
ਲੈ ਜਾ ਨਿਕਲ ਕੇ ਪਰੇ। ਅਸੀਂ ਕਾਹਦੇ ਬੱਚੇ ਫਿਰਦੇ ਆ ਉਰੇ?
ਉਹ ਤਾਂ ਠੀਕ ਹੈ ਜੀ।
ਅਸੀਂ ਪਾਗਲ ਆ?
ਪਹਿਲਾਂ ਜੇ ਲੈ।
ਹਾਂ ਅਗਲਾ
ਹਾਂ।
ਅਸੀਂ ਬਾਹਰ ਛੱਡ ਕੇ ਉਹਨਾਂ ਘਰੇ ਯਾਰ।
ਪ੍ਰੇਮੀਆਂ ਕੁਛ ਮਾੜਾ ਮੋਟਾ ਦਮ ਹੈਗਾ ਹੈਗਾ।
ਹੈਗਾ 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 ਉਹ ਹੈਗਾ ਯਾਰ, ਨਾ ਹੈਗਾ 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 ਹੈਗਾ
ਉਹ ਦਮ ਤਾਂ ਪੂਰਾ ਹੈ, ਪੂਰਾ ਦਮ ਮੈਂ ਠੋਕ ਦੇ
ਬਾਹਲਾ ਪੜਾਕਾ ਦੇਖੀ ਜਾਓ।
ਨਾ ਦਾਮ ਨਹੀਂ, ਤੂੰ ਤਾਂ ਪਲ ਪਲ ਆ ਸਾਰੇ।
ਹੁਣ।
ਹੈਗਾ ਹੈਗਾ।
ਓਏ ਮੈਨੂੰ ਐਂ ਦੱਸ, ਓਏ ਚੁੱਪ ਕਰ। ਪ੍ਰੇਮੀ ਦੇ ਕੀ ਨੋਟਾਂ ਵਾਲੀ ਮਸ਼ੀਨ ਲੱਗੀ ਹੋਈ ਐ?
ਹੈਗਾ।
ਵੀ ਦਮ ਐ ਚ ਦਮ ਤਾਂ ਬੜੇ ਬੜੇ ਦੇ ਟੁੱਟ ਜਾਂਦੇ ਨੇ। ਲੈ ਓਏ ਰਾ ਕਰ ਓਏ, ਪੂਰੀ 14.5 ਦੀ ਦੇ ਦੇ ਬਸ, ਸਾਡੇ ਵਾਲੇ ਉੱਤੇ ਕਰ ਦੇ।
ਆ ਚੱਲ ਚੱਲ ਬੇੜਾ। ਬਾ ਠੀਕ ਆ ਓਏ।
17 ਦੀ ਦੇਣੀ ਹੈ ਜੀ।
ਤੇਰਾ ਤਾਂ ਦਿਮਾਗ ਹੁਣ ਹੱਲ ਗਿਆ, ਫੇਰ ਲੈ ਜਾ, ਫਿਰ ਤਾਂ ਅਸੀਂ ਵੀਡੀਓ ਨਹੀਂ ਬਣਾਉਂਦੇ ਹੁਣ, ਤੇਰੀ ਮਰਜ਼ੀ ਆ, ਸਹੀ ਹੈ।
ਮੇਰਾ ਤਾਂ ਹੱਲ ਲੱਗਿਆ ਕੋਈ ਨਹੀਂ। ਕਿਆ ਵਾਦੇ ਵਾਲਾ ਪੜਤਾਲ।
ਉਹਨੇ ਇੱਕ ਸਾਡੇ ਇਕੱਠ ਕਰਕੇ ਮੈਂ ਪੈਸੇ ਲਾਈ ਜਾ ਰਿਹਾ ਬੇਸ਼ਰਮੀ ਦਾ ਮਾਰਾ, ਕੱਲਾ ਹੁੰਦਾ ਰੁਪਈਆ ਨਹੀਂ ਲਾਉਂਦਾ ਸੀ ਤੈਨੂੰ।
ਕੋਈ ਮੈਂ ਵੀ ਫੇਰ ਤੁਹਾਡੀ ਇਕੱਠ ਕਰਕੇ ਇੱਜ਼ਤ ਤੁਹਾਡੀ ਇੱਜ਼ਤ ਕਰੀ ਹੈ ਮੈਂ ਵੀ ਜੀ।
ਇਹ ਵੀਡੀਓ 'ਚ ਬੜਾ ਕੁਝ ਵਿਕਦਾ ਹੈ, ਠੀਕ ਹੈ।
ਨਹੀਂ, ਤੁਹਾਡੀ ਵੀ ਇੱਜ਼ਤ ਕਰੀ ਹੈ ਮੈਂ।
ਕੁੱਤੇ ਦੇ ਕਾਲਾ ਘੱਗਰਾ ਪਾ ਕੇ ਕੁੱਤਾ ਵੇਚ ਦਾਂਗੇ ਅਸੀਂ,
ਹਾਂ, ਅਜੇ ਜਿਹੇ ਬੰਦੇ ਆ।
ਅਸੀਂ ਇਹੋ ਜਿਹੇ ਬੰਦੇ ਆ। ਹੋ ਖੱਲ ਲਿਆ ਕੇ ਬੱਕਰੇ ਦੀ ਮੂੰਹ ਤੇ ਲਾ ਦਾਂਗੇ,
ਠੀਕ ਹੈ ਜੀ।
ਹਾਂ,
ਕੁਸਾਈ ਦਿਓ ਹੈ।
ਲਾਲ ਚੁੰਨੀ ਧਾਰੇ ਕਾਸ ਕੋ ਜਾਂਦਾ।
ਹਾਂ ਕੋਈ ਨਾ ਲਾਲ ਚੁੰਨੀ ਤੇ। ਹਾਂ ਬਾਬੇ ਨੇ ਗੱਲ ਸੱਚੀ ਕਹੀ ਹੈ, ਦੇ ਦੇ ਵਧੀਆ ਵੇਗੀ
ਉਹ ਦੇ ਦੇ ਬਠੋ, ਵਧੀਆ ਪੈਸੇ ਲੱਗ ਗਏ
ਠੀਕ ਆ ਓਏ, ਦੇ ਦੇ ਦੇ।
ਨਹੀਂ ਜੇ
ਹੈਂ।
ਹੈ।
ਖਿੱਚ ਦੇ।
ਉਹ ਕਾਨੂੰ ਦਬਦਾ ਹੈ।
ਨਹੀਂ
ਕਰ ਲੈ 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 ਲੈ।
ਅਰੇ ਹੋ ਗਈ
ਇੱਕ ਵਾਰੀ ਹੋਰ ਕਰ ਦੇ,
ਯਾਰ, ਮੈਂ ਦੀ ਜਾਨ ਦੇ ਯਾਰ ਇਹਨੂੰ
ਉੱਠਦਾ ਸ਼ਿਕਾਰ।
ਯਾਰ।
ਹੁਣ ਖੁਸ਼ ਹੈ? ਹੁਣ ਤੇਰਾ ਖੁਰਪਾ ਜਿਹਾ ਅਸੀਂ ਕੁੱਟਾਂਗੇ ਜੇ ਨਾ ਸਾਨੂੰ 500 ਦਿੱਤਾ। ਹਾਂ ਕੁੱਟਾਂਗੇ ਜੀ, ਬੰਨ ਲੈ ਵੀਰੇ ਤੂੰ ਐਵੇਂ ਪੈਸੇ ਬੜਾ ਨਾ।
ਚੱਲ ਵੀ ਭਰਾ, ਪੈਸੇ ਬਣਾ, ਪੈਸੇ ਬਣਾ, ਪੈਸੇ।
ਉਹ ਨੀ ਗਰੀਬ ਆਦਮੀ ਮੰਨਿਆ ਵਿਚਾਰਾ, ਗਰੀਬ ਨਹੀਂ ਮੁੱਕਰਦਾ ਹੁੰਦਾ, ਤੁਸੀਂ ਤਕੜੇ ਮੁੱਕਰਦੇ ਹੋ।
ਨਾ ਹੱਕ ਆ ਤੁਹਾਡਾ।
ਓਏ ਦੋ ਬੱਤਾ ਇੱਧਰ ਪਿਆ।
ਹਾਂ ਗਰੀਬ ਨਹੀਂ ਮੁੱਕਰਿਆ ਕਰਦਾ।
ਗਰੀਬ ਦਾ ਵਿਚਾਰਾ ਬੰਦਾ ਵਧੀਆ,
ਆ ਸਾਈ ਵਾਲਾ ਮੋੜ ਬਈ ਕਿਹਦਾ?
ਗਰੀਬ ਬੰਦਾ ਵਧੀਆ ਹੁੰਦਾ ਯਾਰ।
ਹਾਂ ਅੱਧੇ ਫੜ ਓਏ, ਪਤਾ ਨਹੀਂ ਕਿੱਥੋਂ ਲਿਆਉਂਦਾ, ਤਾਜੀ ਮਸ਼ੀਨ ਲਾਈ ਹੋਈ ਆ ਪ੍ਰੇਮੀ ਕੇ ਘਰੇ।
ਇਹ ਕਰ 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 ਬੜਾ ਨਜ਼ਾਰਾ ਆ ਗਿਆ ਓਏ।
ਨਜ਼ਾਰਾ ਆ ਗਿਆ ਅੱਜ। 5 6 7 8 ਨੋਟ ਖਾੜੇ ਚ ਡਿੱਗਦੇ ਨੇ ਤੇਰੇ, ਬਹੁਤ ਹੋਣਗੇ।
ਓਏ
8 ਹੋ ਗਏ। 9 10 11 12 13 14 15। ਦੁਬਾਰਾ ਗਿਣ ਓਏ।
ਲਿਖਾਈ ਕਰਾ ਦੇ ਨੂੰ ਹੁਣ ਕਹਦੇ ਬੰਦਿਆਂ ਨਾਲ।
ਲਿਖਾਈ ਵੀਰੇ ਕਰਾ ਲੈ।
ਲਿਖਾਈ ਕਰਾ, ਹਾਂ।
ਓਏ ਚਾਹੇ ਛੋੜ ਕਰ ਦੇ, 100 ਰੁਪਇਆ ਛੋੜ ਕਰ ਦੇ, ਐਡਾ ਸੌਦਾ ਵਿਕਿਆ।
ਚਾਹੇ ਛੋੜ ਕਰ ਦੇ, ਚਾਹੇ ਲਿਖਾਈ ਕਰਾ ਦੇ। ਹਾਂ, ਆਏ ਨਹੀਂ ਕਰੀ ਜਾਂਦਾ ਹੈਗਾ।
ਕਰਾ ਦੂਗਾ, ਕਰਾ ਦੂਗਾ, ਕਰਾ ਦੂ, ਮੁੰਡਾ ਨਹੀਂ ਦਿਲ ਦਾ ਮਾੜਾ।
ਆ ਪੈਸੇ
ਗੱਲ ਲਿਖਾਈ ਕਰਾ ਦੀ।
ਇਹਨੇ ਲਾਤਾ ਅੱਜ ਸੌਲੀ ਦੇ ਵਿੱਚ ਖਾੜਾ।
ਆੜਾ।